ਪੰਜਾਬ ਪੂਰੇ ਦੇਸ਼ ਦੇ ਸਾਰੇ ਸੂਬਿਆਂ ਦੇ ਵਿੱਚੋਂ ਦੂਜੇ ਨੰਬਰ ਤੇ ਸਭ ਤੋਂ ਵੱਡਾ ਕਰਜ਼ਾਈ ਸੂਬਾ ਬਣ ਚੁੱਕਿਆ ਹੈ। ਪੰਜਾਬ ਉੱਪਰ ਪੂਰੇ ਦੇਸ਼ ਵਿੱਚ ਸਭ ਤੋਂ ਵੱਧ ਕਰਜ਼ਾਈ ਸੂਬਿਆਂ 'ਚ ਉਹਦਾ ਨਾਮ ਦੂਜੇ ਨੰਬਰ ਤੇ ਆਉਣ ਲੱਗ ਗਿਆ ਹੈ। ਪਹਿਲਾ ਨਾਮ ਹੈ ਅਰੁਣਾਚਲ ਪ੍ਰਦੇਸ਼ ਦਾ ਤੇ ਦੂਜਾ ਨਾਮ ਹੈ ਪੰਜਾਬ ਦਾ। ਪੰਜਾਬ ਤੇ ਹੁਣ ਤੱਕ ਤਿੰਨ ਲੱਖ ਅਠੱਤਰ ਹਜ਼ਾਰ ਚਾਰ ਸੌ ਤਰਵੰਜਾ ਕਰੋੜ ਰੁਪਏ ਦਾ ਕਰਜ਼ਾ ਚੜ੍ਹ ਚੁੱਕਿਆ ਹੈ, ਜਿਹੜਾ ਕਿ ਆਮ ਆਦਮੀ ਪਾਰਟੀ ਜਦੋਂ ਸੱਤਾ ਵਿੱਚ ਆਈ ਦੋ ਹਜ਼ਾਰ ਬਾਈ ਦੇ ਵਿੱਚ ਦੋ ਲੱਖ ਬਾਨਵੇਂ ਹਜ਼ਾਰ ਕਰੋੜ ਸੀ। ਸੱਤਾ ਵਿੱਚ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਲਗਭਗ ਪਚਾਨਵੇਂ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲੈ ਲਿਆ ਹੈ। ਇਹ ਜਾਣਕਾਰੀ ਕੇਂਦਰੀ ਜਿਹੜੇ ਆ ਵਿੱਤ ਰਾਜ ਮੰਤਰੀ ਪੰਕਜ ਚੌਧਰੀ ਨੇ ਦਿੱਤੀ ਹੈ ਸੰਸਦ ਦੇ ਵਿੱਚ। ਉਹਨਾਂ ਨੇ ਕਿਹਾ ਕਿ ਪੰਜਾਬ ਸਿਰ ਇੰਨਾ ਕਰਜ਼ਾ ਚੜ੍ਹ ਚੁੱਕਿਆ ਹੈ। ਬੇਸ਼ੱਕ ਆਉਣ ਵਾਲੇ ਸੈਸ਼ਨ ਦੇ ਵਿੱਚ ਜਿਹੜੇ ਪੰਜਾਬ ਦੇ ਖਜ਼ਾਨਾ ਮੰਤਰੀ ਨੇ ਉਹ ਬਾਈਟ ਦੇ ਵਿੱਚ ਜ਼ਰੂਰ ਕਹਿਣ ਕਿ ਪਿਛਲੀਆਂ ਸਰਕਾਰਾਂ ਦੀ ਦੇਣ ਹੈ, ਪਰ ਇਸ ਸਰਕਾਰ ਨੇ ਵੀ ਪਚਾਨਵੇਂ ਹਜ਼ਾਰ ਕਰੋੜ ਦਾ ਕਰਜ਼ਾ ਚੜ੍ਹਾ ਦਿੱਤਾ ਗਿਆ। ਪੰਜਾਬ ਦੇ ਬਜਟ ਦਾ ਵੱਡਾ ਹਿੱਸਾ ਕਰਜ਼ਾ ਲਾਹੁਣ ਦੇ ਵਿੱਚ ਚਲਿਆ ਜਾਂਦਾ ਹੈ। ਕਰਜ਼ਾ ਲਹਿੰਦਾ ਨਹੀਂ, ਕਰਜ਼ਾ ਹੋਰ ਚੜ੍ਹ ਜਾਂਦਾ, ਵਿਆਜ ਵੀ ਨਹੀਂ ਉਤਰਦਾ। ਤੇ ਹੁਣ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਆ ਪਿਛਲੀਆਂ ਸਰਕਾਰਾਂ ਨੇ ਤਾਂ ਕਰਜ਼ਾ ਚੜ੍ਹਾਇਆ ਸੀ, ਪਰ ਆਮ ਆਦਮੀ ਪਾਰਟੀ ਖਾਸ ਕਰਕੇ ਅਰਵਿੰਦ ਕੇਜਰੀਵਾਲ ਇਹ ਕਹਿੰਦੇ ਸੀ ਕਿ ਇੰਨੇ ਹਜ਼ਾਰ ਕਰੋੜ ਰੇਤੇ ਚੋਂ ਬਚ ਜਾਣਾ, ਇੰਨੇ ਹਜ਼ਾਰ ਕਰੋੜ ਬਾਈ ਬਾਈਟ ਦੇ ਵਿੱਚੋਂ ਗਲਤ ਜਗ੍ਹਾ ਤੇ ਲੱਗ ਜਾਂਦਾ, ਉਹ ਸਾਰਾ ਬਚਾ ਕੇ ਕਰਜ਼ਾ ਲੈਣਾ ਤਾਂ ਦੂਰ ਦੀ ਗੱਲ ਆ, ਅਸੀਂ ਪੰਜਾਬ ਨੂੰ ਕਰਜ਼ਾ ਮੁਕਤ ਕਰਾਂਗੇ। ਕਰਜ਼ਾ ਮੁਕਤ ਤਾਂ ਕੀ ਕਰਨਾ ਸੀ, ਪਚਾਨਵੇਂ ਹਜ਼ਾਰ ਕਰੋੜ ਰੁਪਏ ਦਾ ਹੋਰ ਕਰਜ਼ਾ ਚੜ੍ਹਾ ਦਿੱਤਾ ਪੰਜਾਬ ਸਿਰ, ਤੇ ਹੁਣ ਪੰਜਾਬ ਦੇ ਉੱਪਰ ਤਿੰਨ ਲੱਖ ਅਠੱਤਰ ਹਜ਼ਾਰ ਚਾਰ ਸੌ ਤਰਵੰਜਾ ਕਰੋੜ ਰੁਪਏ ਦਾ ਖਰਚ ਜਿਹੜਾ ਕਰਜ਼ਾ ਉਹ ਹੋ ਚੁੱਕਿਆ। ਹੁਣ ਇੱਥੇ ਗੱਲ ਦੱਸ ਦਈਏ ਕਿ ਇਹ ਕਰਜ਼ਿਆਂ ਦੇ ਵਿੱਚ ਜੇ ਸਰਕਾਰ, ਠੀਕ ਹੈ ਕਿ ਸਰਕਾਰ ਦਾ ਬਹੁਤਾ ਬਜਟ ਜਿਹੜਾ ਕਰ ਵਿਆਜ ਲਾਉਣ ਦੇ ਵਿੱਚ ਚਲਿਆ ਜਾਂਦਾ, ਪਰ ਸਰਕਾਰ ਕੀ ਕੀ ਕਰ ਸਕਦੀ ਸੀ? ਸਰਕਾਰ ਜਿਹੜੀਆਂ ਵਾਧੂ ਸਿਕਿਉਰਟੀਆਂ ਜਿਹਦੇ ਤੇ ਆਈ ਸੱਤਾ ਵਿੱਚ ਆਈ ਸੀ ਕਿ ਫਾਲਤੂ ਖਰਚਾ ਘਟਾਵਾਂਗੇ, ਤੇ ਕੱਲ੍ਹ ਇਹ ਗੱਲ ਦਾ ਪਤਾ ਲੱਗਿਆ ਕਿ ਗਿਆਰਾਂ ਸੌ ਦੇ ਕਰੀਬ ਗਨਮੈਨ ਤਾਂ ਮਾਣਯੋਗ ਮੁੱਖ ਮੰਤਰੀ ਤੇ ਉਹਨਾਂ ਦੇ ਪਰਿਵਾਰ ਨਾਲ ਚੱਲਦੇ ਆ। ਅਰਵਿੰਦ ਕੇਜਰੀਵਾਲ ਜੀ ਨੂੰ ਜੈਡ ਸਿਕਿਉਰਿਟੀ ਵੱਖਰੀ ਦਿੱਤੀ ਹੈ, ਰਾਘਵ ਚੱਢਾ ਨੂੰ ਜੈਡ ਸਿਕਿਉਰਿਟੀ ਵੱਖਰੀ ਦਿੱਤੀ ਹੈ, ਬਾਕੀ ਜਿਹੜੇ ਦਿੱਲੀ ਦੇ ਹੋਰ ਇੱਧਰਲੇ ਉੱਧਰਲੇ ਅਹੁਦੇਦਾਰ ਹੈ ਉਹਨਾਂ ਨੂੰ ਵੀ ਪੰਜਾਬ ਦੀ ਵੱਡੀ ਸਿਕਿਉਰਿਟੀ ਦਿੱਤੀ ਹੋਈ ਹੈ। ਫਿਰ ਜੇ ਗੱਲ ਕਰਨੀ ਹੋਵੇ ਪੰਜਾਬ 'ਚ ਇਸ਼ਤਿਹਾਰਬਾਜ਼ੀ ਦੇ ਉੱਤੇ ਮਣਾ ਮੂੰਹੀ ਖਰਚਾ ਕੀਤਾ ਜਾ ਰਿਹਾ ਹੈ। ਫਿਰ ਜੇ ਗੱਲ ਕਰਨੀ ਹੋਵੇ ਪੰਜਾਬ ਦੀ ਸਰਕਾਰੀ ਟਰਾਂਸਪੋਰਟ ਨੂੰ ਆਮ ਆਦਮੀ ਪਾਰਟੀ ਆਪਣੀਆਂ ਰੈਲੀਆਂ ਲਈ ਵਰਤ ਰਹੀ ਹੈ। ਫਿਰ ਜੇ ਗੱਲ ਕਰਨੀ ਹੋਵੇ ਅਖਬਾਰਾਂ, ਟੀਵੀ ਚੈਨਲਾਂ ਨੂੰ ਕਿਸ ਤਰੀਕੇ ਨਾਲ ਐਡਵਰਟਾਈਜ਼ਮੈਂਟ ਦੇ ਕੇ ਆਪਣੇ ਹੱਕ 'ਚ ਭੁਗਤਾਇਆ ਜਾ ਰਿਹਾ ਤੇ ਉੱਤੇ ਕਿੰਨੇ ਕਰੋੜਾਂ ਰੁਪਇਆ ਫਾਲਤੂ ਖਰਚ ਕੀਤਾ ਜਾ ਰਿਹਾ। ਫਿਰ ਜੇ ਗੱਲ ਕਰਨੀ ਹੋਵੇ ਕਿ ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਨੂੰ ਜਹਾਜ਼, ਕਿਸ ਤਰੀਕੇ ਦੇ ਨਾਲ ਪੰਜਾਬ ਦੇ ਖਜ਼ਾਨੇ ਨੂੰ ਜਿਹੜਾ ਉਹ ਲਗਾਤਾਰ ਘਾਟੇ ਵੱਲ ਨੂੰ ਲੈ ਕੇ ਜਾ ਰਹੀ ਹੈ। ਹਾਲਾਂਕਿ ਆਮ ਆਦਮੀ ਪਾਰਟੀ ਨੇ ਗੱਲ ਕਹੀ ਸੀ ਕਿ ਅਸੀਂ ਇਹਨੂੰ ਵਾਧੇ ਤੇ ਮੁਨਾਫੇ ਵਾਲੇ ਪਾਸੇ ਲੈ ਕੇ ਚੱਲਾਂਗੇ। ਹੁਣ ਪੰਜਾਬ ਦੇ ਹਾਲਾਤ ਇਹ ਚੁੱਕੇ ਆ ਕਿ ਪੰਜਾਬ ਦਾ ਕਿਸਾਨ ਮਜ਼ਦੂਰ ਤਾਂ ਅਸੀਂ ਕਹਿੰਦੇ ਸੀ ਕਰਜ਼ੇ 'ਚ ਹੈ, ਸਾਡਾ ਸੂਬਾ ਹੀ ਦੇਸ਼ ਭਰ ਦੇ ਵਿੱਚੋਂ ਦੂਜੇ ਨੰਬਰ ਤੇ ਆ ਗਿਆ। ਜੇ ਇਹੀ ਹਾਲਾਤ ਰਹੇ ਤਾਂ ਸਾਡਾ ਸੂਬਾ ਇਹ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਹਿਲੇ ਨੰਬਰ ਤੇ ਵੀ ਆ ਜਾਵੇ। ਤੇ ਜਿਵੇਂ ਆਮ ਲੋਕ ਕਹਿੰਦੇ ਆ ਕਿ ਸਾਡਾ ਸੂਬਾ ਕੰਗਾਲੀ ਵਾਲੇ ਪਾਸੇ ਨੂੰ ਵਧ ਰਿਹਾ, ਇਹ ਚਿੰਤਾ ਦਾ ਵਿਸ਼ਾ ਹਰ ਪੰਜਾਬੀ ਲਈ ਹੈ। ਜਿਹੜੇ ਇਹ ਕਹਿੰਦੇ ਸੀ ਕਿ ਅਸੀਂ ਨਾ ਖਾਵਾਂਗੇ ਨਾ ਖਾਣ ਦੇਵਾਂਗੇ, ਅੱਜ ਹਾਲਾਤ ਇਹ ਹੋ ਚੁੱਕੇ ਆ ਕਿ ਸਰਕਾਰ ਕੋਲ ਸਰਕਾਰ ਚਲਾਉਣ ਲਈ ਪੈਸਾ ਨਹੀਂ, ਕਰਜ਼ੇ ਤੇ ਕਰਜ਼ਾ ਸਰਕਾਰ ਲੈ ਰਹੀ ਹੈ ਤੇ ਪੰਜਾਬ ਦੇ ਹਰ ਬਸ਼ਿੰਦੇ ਸਿਰ, ਨਵੇਂ ਜੰਮਦੇ ਬੱਚੇ ਸਿਰ ਵੀ ਲੱਖਾਂ ਰੁਪਏ ਦਾ ਕਰਜ਼ਾ ਪੰਜਾਬ 'ਚ ਅੱਜ ਹੋਇਆ ਪਿਆ। ਸੋ ਇਸ ਤੇ ਆਮ ਆਦਮੀ ਪਾਰਟੀ ਨੂੰ ਸੋਚਣ ਦੀ ਲੋੜ ਹੈ ਕਿ ਜਿਹੜੀਆਂ ਗੱਲਾਂ ਤੁਸੀਂ ਕਰਕੇ ਆਏ ਸੀ, ਜਿਸ ਤਰੀਕੇ ਨਾਲ ਕਿਹਾ ਸੀ ਕਿ ਅਸੀਂ ਆਹ ਚੀਜ਼ਾਂ 'ਚ ਪੈਸੇ ਬਚਾ ਕੇ ਪੰਜਾਬ ਦੇ ਖਜ਼ਾਨੇ ਜਮ੍ਹਾਂ ਕਰਾਂਗੇ, ਪੰਜਾਬ ਦੇ ਬਜਟ 'ਚ ਵਾਧਾ ਕਰਾਂਗੇ, ਉਹ ਗੱਲਾਂ ਕਿੱਧਰ ਗਈਆਂ? ਉਹ ਸਾਰੀਆਂ ਗੱਲਾਂ ਕਹਿਣੀਆਂ ਕਥਨੀਆਂ ਕੀ ਫਰਕ ਰਹਿ ਗਿਆ? ਸੋ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਪਚਾਨਵੇਂ ਹਜ਼ਾਰ ਕਰੋੜ ਦਾ ਕਰਜ਼ਾ ਵਧਿਆ ਤੇ ਉਦੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਕਰਜ਼ਾ ਚੜਾਇਆ, ਪਰ ਉਹ ਕਰਜ਼ੇ ਨੂੰ ਜਿਸ ਤਰੀਕੇ ਨਾਲ ਵਧ ਰਿਹਾ, ਜੇ ਤਿੰਨ ਸਾਲਾਂ ਵਿੱਚ ਪਚਾਨਵੇਂ ਹਜ਼ਾਰ ਕਰੋੜ ਵਧਿਆ ਤਾਂ ਆਉਣ ਵਾਲੇ ਜਿਹੜਾ ਸਾਲ ਰਹਿ ਗਿਆ ਉਹ 'ਚ ਸੱਠ ਤੋਂ ਪੈਂਹਠ ਹਜ਼ਾਰ ਕਰੋੜ ਹੋਰ ਵਧੇਗਾ ਤੇ ਲਗਭਗ ਪੰਜਾਬ ਸਾਢੇ ਚਾਰ ਕਰੋੜ ਪਲੱਸ ਦਾ ਕਰਜ਼ਈ ਆਉਣ ਵਾਲੀ ਆ ਸਰਕਾਰ ਦੇ ਅੰਤ ਤੱਕ ਹੋ ਜਾਵੇਗਾ। ਤੇ ਜਿਸ ਤਰੀਕੇ ਨਾਲ ਕਰਜ਼ੇ ਦੀ ਸਪੀਡ ਫੜੀ ਹੋਈ ਆ ਸਰਕਾਰ ਨੇ ਲੈਣ ਦੀ, ਤਾਂ ਬੜਾ ਜਿਹੜਾ ਉਹ ਮਾੜਾ ਸਮਾਂ ਪੰਜਾਬ ਲਈ ਆਉਣ ਵਾਲਾ ਹੈ। ਜੀ ਡੀ ਪੀ ਦਾ ਛਿਆਲੀ ਪੁਆਇੰਟ ਛੇ ਪਰਸੈਂਟ ਜਿਹੜਾ ਉਹ ਕਰਜ਼ਾ ਹੈ, ਜਿਹਦੇ ਕਰਕੇ ਅਰੁਣਾਚਲ ਪ੍ਰਦੇਸ਼ ਤੋਂ ਬਸ ਇਹ ਥੱਲੇ ਰਹਿ ਗਿਆ। ਜੇ ਇਹ ਹਾਲਾਤ ਚੱਲਦੇ ਰਹੇ ਤਾਂ ਪੰਜਾਬ ਬੜੇ ਘਾਤਕ ਮੋੜ ਵਾਲੇ ਪਾਸੇ ਜਾ ਰਿਹਾ। ਸੋ ਪੰਜਾਬ ਹੁਣ ਦੇਸ਼ ਦਾ ਦੂਜੇ ਨੰਬਰ ਦਾ ਵੱਡਾ ਕਰਜ਼ਾਈ ਸੂਬਾ ਬਣ ਚੁੱਕਾ। ਪੰਜਾਬ ਪੂਰੇ ਦੇਸ਼ ਦੇ ਸਾਰੇ ਸੂਬਿਆਂ ਦੇ ਵਿੱਚੋਂ ਦੂਜੇ ਨੰਬਰ ਤੇ ਸਭ ਤੋਂ ਵੱਡਾ ਕਰਜ਼ਾਈ ਸੂਬਾ ਬਣ ਚੁੱਕਿਆ ਹੈ। ਪੰਜਾਬ ਉੱਪਰ ਪੂਰੇ ਦੇਸ਼ ਵਿੱਚ ਸਭ ਤੋਂ ਵੱਧ ਕਰਜ਼ਾਈ ਸੂਬਿਆਂ 'ਚ ਉਹਦਾ ਨਾਮ ਦੂਜੇ ਨੰਬਰ ਤੇ ਆਉਣ ਲੱਗ ਗਿਆ। ਪਹਿਲਾ ਨਾਮ ਹੈ ਅਰੁਣਾਚਲ ਪ੍ਰਦੇਸ਼ ਦਾ ਤੇ ਦੂਜਾ ਨਾਮ ਹੈ ਪੰਜਾਬ ਦਾ। ਪੰਜਾਬ ਤੇ ਹੁਣ ਤੱਕ ਤਿੰਨ ਲੱਖ ਅਠੱਤਰ ਹਜ਼ਾਰ ਚਾਰ ਸੌ ਤਰਵੰਜਾ ਕਰੋੜ ਰੁਪਏ ਦਾ ਕਰਜ਼ਾ ਚੜ੍ਹ ਚੁੱਕਿਆ ਹੈ, ਜਿਹੜਾ ਕਿ ਆਮ ਆਦਮੀ ਪਾਰਟੀ ਜਦੋਂ ਸੱਤਾ ਵਿੱਚ ਆਈ ਦੋ ਹਜ਼ਾਰ ਬਾਈ ਦੇ ਵਿੱਚ ਦੋ ਲੱਖ ਬਾਨਵੇਂ ਹਜ਼ਾਰ ਕਰੋੜ ਸੀ। ਸੱਤਾ ਵਿੱਚ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਲਗਭਗ ਪਚਾਨਵੇਂ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲੈ ਲਿਆ ਹੈ। ਇਹ ਜਾਣਕਾਰੀ ਕੇਂਦਰੀ ਜਿਹੜੇ ਆ ਵਿੱਤ ਰਾਜ ਮੰਤਰੀ ਪੰਕਜ ਚੌਧਰੀ ਨੇ ਦਿੱਤੀ ਹੈ ਸੰਸਦ ਦੇ ਵਿੱਚ। ਉਹਨਾਂ ਨੇ ਕਿਹਾ ਕਿ ਪੰਜਾਬ ਸਿਰ ਇੰਨਾ ਕਰਜ਼ਾ ਚੜ੍ਹ ਚੁੱਕਿਆ ਹੈ। ਬੇਸ਼ੱਕ ਆਉਣ ਵਾਲੇ ਸੈਸ਼ਨ ਦੇ ਵਿੱਚ ਜਿਹੜੇ ਪੰਜਾਬ ਦੇ ਖਜ਼ਾਨਾ ਮੰਤਰੀ ਨੇ ਉਹ ਬਾਈਟ ਦੇ ਵਿੱਚ ਜ਼ਰੂਰ ਕਹਿਣ ਕਿ ਪਿਛਲੀਆਂ ਸਰਕਾਰਾਂ ਦੀ ਦੇਣ ਹੈ, ਪਰ ਇਸ ਸਰਕਾਰ ਨੇ ਵੀ ਪਚਾਨਵੇਂ ਹਜ਼ਾਰ ਕਰੋੜ ਦਾ ਕਰਜ਼ਾ ਚੜ੍ਹਾ ਦਿੱਤਾ ਗਿਆ। ਪੰਜਾਬ ਦੇ ਬਜਟ ਦਾ ਵੱਡਾ ਹਿੱਸਾ ਕਰਜ਼ਾ ਲਾਹੁਣ ਦੇ ਵਿੱਚ ਚਲਿਆ ਜਾਂਦਾ ਹੈ, ਕਰਜ਼ਾ ਲਹਿੰਦਾ ਨਹੀਂ, ਕਰਜ਼ਾ ਹੋਰ ਚੜ੍ਹ ਜਾਂਦਾ, ਵਿਆਜ ਵੀ ਨਹੀਂ ਉਤਰਦਾ। ਤੇ ਹੁਣ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਆ ਪਿਛਲੀਆਂ ਸਰਕਾਰਾਂ ਨੇ ਤਾਂ ਕਰਜ਼ਾ ਚੜ੍ਹਾਇਆ ਸੀ, ਪਰ ਆਮ ਆਦਮੀ ਪਾਰਟੀ ਖਾਸ ਕਰਕੇ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਇੰਨੇ ਹਜ਼ਾਰ ਕਰੋੜ ਰੇਤੇ ਚੋਂ ਬਚ ਜਾਣਾ, ਇੰਨੇ ਹਜ਼ਾਰ ਕਰੋੜ ਬਾਈਟ ਦੇ ਵਿੱਚੋਂ ਗਲਤ ਜਗ੍ਹਾ ਤੇ ਲੱਗ ਜਾਂਦਾ, ਉਹ ਸਾਰਾ ਬਚਾ ਕੇ ਕਰਜ਼ਾ ਲੈਣਾ ਤਾਂ ਦੂਰ ਦੀ ਗੱਲ ਆ, ਅਸੀਂ ਪੰਜਾਬ ਨੂੰ ਕਰਜ਼ਾ ਮੁਕਤ ਕਰਾਂਗੇ। ਕਰਜ਼ਾ ਮੁਕਤ ਤਾਂ ਕੀ ਕਰਨਾ ਸੀ, ਪਚਾਨਵੇਂ ਹਜ਼ਾਰ ਕਰੋੜ ਰੁਪਏ ਦਾ ਹੋਰ ਕਰਜ਼ਾ ਚੜ੍ਹਾ ਦਿੱਤਾ ਪੰਜਾਬ ਸਿਰ, ਤੇ ਹੁਣ ਪੰਜਾਬ ਦੇ ਉੱਪਰ ਤਿੰਨ ਲੱਖ ਅਠੱਤਰ ਹਜ਼ਾਰ ਚਾਰ ਸੌ ਤਰਵੰਜਾ ਕਰੋੜ ਰੁਪਏ ਦਾ ਖਰਚ ਜਿਹੜਾ ਕਰਜ਼ਾ ਉਹ ਹੋ ਚੁੱਕਿਆ। ਹੁਣ ਇੱਥੇ ਗੱਲ ਦੱਸ ਦਈਏ ਕਿ ਇਹ ਕਰਜ਼ਿਆਂ ਦੇ ਵਿੱਚ ਜੇ ਸਰਕਾਰ, ਠੀਕ ਹੈ ਕਿ ਸਰਕਾਰ ਦਾ ਬਹੁਤਾ ਬਜਟ ਜਿਹੜਾ ਕਰ ਵਿਆਜ ਲਾਉਣ ਦੇ ਵਿੱਚ ਚਲਿਆ ਜਾਂਦਾ, ਪਰ ਸਰਕਾਰ ਕੀ ਕੀ ਕਰ ਸਕਦੀ ਸੀ? ਸਰਕਾਰ ਜਿਹੜੀਆਂ ਵਾਧੂ ਸਿਕਿਉਰਟੀਆਂ ਜਿਹਦੇ ਤੇ ਆਈ ਸੱਤਾ ਵਿੱਚ ਆਈ ਸੀ ਕਿ ਫਾਲਤੂ ਖਰਚਾ ਘਟਾਵਾਂਗੇ, ਤੇ ਕੱਲ੍ਹ ਇਹ ਗੱਲ ਦਾ ਪਤਾ ਲੱਗਿਆ ਕਿ ਗਿਆਰਾਂ ਸੌ ਦੇ ਕਰੀਬ ਗਨਮੈਨ ਤਾਂ ਮਾਣਯੋਗ ਮੁੱਖ ਮੰਤਰੀ ਤੇ ਉਹਨਾਂ ਦੇ ਪਰਿਵਾਰ ਨਾਲ ਚੱਲਦੇ ਆ। ਅਰਵਿੰਦ ਕੇਜਰੀਵਾਲ ਜੀ ਨੂੰ ਜੈਡ ਸਿਕਿਉਰਿਟੀ ਵੱਖਰੀ ਦਿੱਤੀ ਹੈ, ਰਾਘਵ ਚੱਢਾ ਨੂੰ ਜੈਡ ਸਿਕਿਉਰਿਟੀ ਵੱਖਰੀ ਦਿੱਤੀ ਹੈ, ਬਾਕੀ ਜਿਹੜੇ ਦਿੱਲੀ ਦੇ ਹੋਰ ਇੱਧਰਲੇ ਉੱਧਰਲੇ ਅਹੁਦੇਦਾਰ ਹੈ ਉਹਨਾਂ ਨੂੰ ਵੀ ਪੰਜਾਬ ਦੀ ਵੱਡੀ ਸਿਕਿਉਰਿਟੀ ਦਿੱਤੀ ਹੋਈ ਹੈ। ਫਿਰ ਜੇ ਗੱਲ ਕਰਨੀ ਹੋਵੇ ਪੰਜਾਬ 'ਚ ਇਸ਼ਤਿਹਾਰਬਾਜ਼ੀ ਦੇ ਉੱਤੇ ਮਣਾ ਮੂੰਹੀ ਖਰਚਾ ਕੀਤਾ ਜਾ ਰਿਹਾ ਹੈ। ਫਿਰ ਜੇ ਗੱਲ ਕਰਨੀ ਹੋਵੇ ਪੰਜਾਬ ਦੀ ਸਰਕਾਰੀ ਟਰਾਂਸਪੋਰਟ ਨੂੰ ਆਮ ਆਦਮੀ ਪਾਰਟੀ ਆਪਣੀਆਂ ਰੈਲੀਆਂ ਲਈ ਵਰਤ ਰਹੀ ਹੈ। ਫਿਰ ਜੇ ਗੱਲ ਕਰਨੀ ਹੋਵੇ ਅਖਬਾਰਾਂ, ਟੀਵੀ ਚੈਨਲਾਂ ਨੂੰ ਕਿਸ ਤਰੀਕੇ ਨਾਲ ਐਡਵਰਟਾਈਜ਼ਮੈਂਟ ਦੇ ਕੇ ਆਪਣੇ ਹੱਕ 'ਚ ਭੁਗਤਾਇਆ ਜਾ ਰਿਹਾ ਤੇ ਉੱਤੇ ਕਿੰਨੇ ਕਰੋੜਾਂ ਰੁਪਇਆ ਫਾਲਤੂ ਖਰਚ ਕੀਤਾ ਜਾ ਰਿਹਾ। ਫਿਰ ਜੇ ਗੱਲ ਕਰਨੀ ਹੋਵੇ ਕਿ ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਨੂੰ ਜਹਾਜ਼, ਕਿਸ ਤਰੀਕੇ ਦੇ ਨਾਲ ਪੰਜਾਬ ਦੇ ਖਜ਼ਾਨੇ ਨੂੰ ਜਿਹੜਾ ਉਹ ਲਗਾਤਾਰ ਘਾਟੇ ਵੱਲ ਨੂੰ ਲੈ ਕੇ ਜਾ ਰਹੀ ਹੈ। ਹਾਲਾਂਕਿ ਆਮ ਆਦਮੀ ਪਾਰਟੀ ਨੇ ਗੱਲ ਕਹੀ ਸੀ ਕਿ ਅਸੀਂ ਇਹਨੂੰ ਵਾਧੇ ਤੇ ਮੁਨਾਫੇ ਵਾਲੇ ਪਾਸੇ ਲੈ ਕੇ ਚੱਲਾਂਗੇ। ਹੁਣ ਪੰਜਾਬ ਦੇ ਹਾਲਾਤ ਇਹ ਚੁੱਕੇ ਆ ਕਿ ਪੰਜਾਬ ਦਾ ਕਿਸਾਨ ਮਜ਼ਦੂਰ ਤਾਂ ਅਸੀਂ ਕਹਿੰਦੇ ਸੀ ਕਰਜ਼ੇ 'ਚ ਹੈ, ਸਾਡਾ ਸੂਬਾ ਹੀ ਦੇਸ਼ ਭਰ ਦੇ ਵਿੱਚੋਂ ਦੂਜੇ ਨੰਬਰ ਤੇ ਆ ਗਿਆ। ਜੇ ਇਹੀ ਹਾਲਾਤ ਰਹੇ ਤਾਂ ਸਾਡਾ ਸੂਬਾ ਇਹ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਹਿਲੇ ਨੰਬਰ ਤੇ ਵੀ ਆ ਜਾਵੇ। ਤੇ ਜਿਵੇਂ ਆਮ ਲੋਕ ਕਹਿੰਦੇ ਆ ਕਿ ਸਾਡਾ ਸੂਬਾ ਕੰਗਾਲੀ ਵਾਲੇ ਪਾਸੇ ਨੂੰ ਵਧ ਰਿਹਾ, ਇਹ ਚਿੰਤਾ ਦਾ ਵਿਸ਼ਾ ਹਰ ਪੰਜਾਬੀ ਲਈ ਹੈ। ਜਿਹੜੇ ਇਹ ਕਹਿੰਦੇ ਸੀ ਕਿ ਅਸੀਂ ਨਾ ਖਾਵਾਂਗੇ ਨਾ ਖਾਣ ਦੇਵਾਂਗੇ, ਅੱਜ ਹਾਲਾਤ ਇਹ ਹੋ ਚੁੱਕੇ ਆ ਕਿ ਸਰਕਾਰ ਕੋਲ ਸਰਕਾਰ ਚਲਾਉਣ ਲਈ ਪੈਸਾ ਨਹੀਂ, ਕਰਜ਼ੇ ਤੇ ਕਰਜ਼ਾ ਸਰਕਾਰ ਲੈ ਰਹੀ ਹੈ ਤੇ ਪੰਜਾਬ ਦੇ ਹਰ ਬਸ਼ਿੰਦੇ ਸਿਰ, ਨਵੇਂ ਜੰਮਦੇ ਬੱਚੇ ਸਿਰ ਵੀ ਲੱਖਾਂ ਰੁਪਏ ਦਾ ਕਰਜ਼ਾ ਪੰਜਾਬ 'ਚ ਅੱਜ ਹੋਇਆ ਪਿਆ। ਸੋ ਇਸ ਤੇ ਆਮ ਆਦਮੀ ਪਾਰਟੀ ਨੂੰ ਸੋਚਣ ਦੀ ਲੋੜ ਹੈ ਕਿ ਜਿਹੜੀਆਂ ਗੱਲਾਂ ਤੁਸੀਂ ਕਰਕੇ ਆਏ ਸੀ, ਜਿਸ ਤਰੀਕੇ ਨਾਲ ਕਿਹਾ ਸੀ ਕਿ ਅਸੀਂ ਆਹ ਚੀਜ਼ਾਂ 'ਚ ਪੈਸੇ ਬਚਾ ਕੇ ਪੰਜਾਬ ਦੇ ਖਜ਼ਾਨੇ ਜਮ੍ਹਾਂ ਕਰਾਂਗੇ, ਪੰਜਾਬ ਦੇ ਬਜਟ 'ਚ ਵਾਧਾ ਕਰਾਂਗੇ, ਉਹ ਗੱਲਾਂ ਕਿੱਧਰ ਗਈਆਂ? ਉਹ ਸਾਰੀਆਂ ਗੱਲਾਂ ਕਹਿਣੀਆਂ ਕਥਨੀਆਂ ਕੀ ਫਰਕ ਰਹਿ ਗਿਆ? ਸੋ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਪਚਾਨਵੇਂ ਹਜ਼ਾਰ ਕਰੋੜ ਦਾ ਕਰਜ਼ਾ ਵਧਿਆ ਤੇ ਉਦੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਕਰਜ਼ਾ ਚੜਾਇਆ, ਪਰ ਉਹ ਕਰਜ਼ੇ ਨੂੰ ਜਿਸ ਤਰੀਕੇ ਨਾਲ ਵਧ ਰਿਹਾ, ਜੇ ਤਿੰਨ ਸਾਲਾਂ ਵਿੱਚ ਪਚਾਨਵੇਂ ਹਜ਼ਾਰ ਕਰੋੜ ਵਧਿਆ ਤਾਂ ਆਉਣ ਵਾਲੇ ਜਿਹੜਾ ਸਾਲ ਰਹਿ ਗਿਆ ਉਹ 'ਚ ਸੱਠ ਤੋਂ ਪੈਂਹਠ ਹਜ਼ਾਰ ਕਰੋੜ ਹੋਰ ਵਧੇਗਾ ਤੇ ਲਗਭਗ ਪੰਜਾਬ ਸਾਢੇ ਚਾਰ ਕਰੋੜ ਪਲੱਸ ਦਾ ਕਰਜ਼ਈ ਆਉਣ ਵਾਲੀ ਆ ਸਰਕਾਰ ਦੇ ਅੰਤ ਤੱਕ ਹੋ ਜਾਵੇਗਾ। ਤੇ ਜਿਸ ਤਰੀਕੇ ਨਾਲ ਕਰਜ਼ੇ ਦੀ ਸਪੀਡ ਫੜੀ ਹੋਈ ਆ ਸਰਕਾਰ ਨੇ ਲੈਣ ਦੀ, ਤਾਂ ਬੜਾ ਜਿਹੜਾ ਉਹ ਮਾੜਾ ਸਮਾਂ ਪੰਜਾਬ ਲਈ ਆਉਣ ਵਾਲਾ ਹੈ। ਜੀ ਡੀ ਪੀ ਦਾ ਛਿਆਲੀ ਪੁਆਇੰਟ ਛੇ ਪਰਸੈਂਟ ਜਿਹੜਾ ਉਹ ਕਰਜ਼ਾ ਹੈ, ਜਿਹਦੇ ਕਰਕੇ ਅਰੁਣਾਚਲ ਪ੍ਰਦੇਸ਼ ਤੋਂ ਬਸ ਇਹ ਥੱਲੇ ਰਹਿ ਗਿਆ। ਜੇ ਇਹ ਹਾਲਾਤ ਚੱਲਦੇ ਰਹੇ ਤਾਂ ਪੰਜਾਬ ਬੜੇ ਘਾਤਕ ਮੋੜ ਵਾਲੇ ਪਾਸੇ ਜਾ ਰਿਹਾ। ਸੋ ਪੰਜਾਬ ਹੁਣ ਦੇਸ਼ ਦਾ ਦੂਜੇ ਨੰਬਰ ਦਾ ਵੱਡਾ ਕਰਜ਼ਾਈ ਸੂਬਾ ਬਣ ਚੁੱਕਾ।